ਲੈ ਜਾਓ 100 ਦੇ 4, 100 ਦੇ 4, 100 ਦੇ 4, 25 ਰੁਪਏ ਦੁਪੱਟਾ, 25 ਰੁਪਏ ਦੁਪੱਟਾ, 25 ਰੁਪਏ ਦੁਪੱਟਾ।
ਚੱਕੋ ਜੀ 50 ਰੁਪਏ ਦੀ ਕੁੜਤੀ, ਕਾਟਨ ਦੀ ਕੁੜਤੀ 50 ਰੁਪਏ ਦੀ, 100 ਰੁਪਏ ਦੀਆਂ ਦੋ ਕੁੜਤੀਆਂ, ਜਿੰਨੀਆਂ ਮਰਜ਼ੀ ਲੈ ਜਾਓ, 50 ਰੁਪਏ ਦੀ ਪਿਓਰ ਕਾਟਨ ਦੀ ਕੁੜਤੀ।
100 ਰੁਪਏ ਦਾ ਰੈਡੀਮੇਡ ਪਲਾਜੋ ਸੂਟ, 100 ਰੁਪਏ ਦਾ ਰੈਡੀਮੇਡ ਪਲਾਜੋ ਸੂਟ, ਪਾ ਤੇ ਪਟਾਕੇ, ਰੈਡੀਮੇਡ ਪਲਾਜੋ ਸੂਟ 100 ਰੁਪਏ। 31 ਮਾਰਚ ਤੱਕ ਆ ਜਾਓ, ਉਹ 31 ਮਾਰਚ ਤੱਕ ਲੱਗ ਗਿਆ ਸੇਲ ਮੇਲਾ Baghapurana Matu Shree Dastar, 100 ਰੁਪਏ ਦਾ readymade palazzo suit.
Double bed ਦੀ ਚਾਦਰ, ਡਬਲ ਬੈੱਡ ਦੀ ਚਾਦਰ 250 ਰੁਪਏ ਦੀ, 250 ਰੁਪਏ ਦੀ, 1000 ਦੀਆਂ ਚਾਰ, 500 ਰੁਪਏ ਦੀਆਂ ਦੋ, ਡਬਲ ਬੈੱਡ ਦੀ ਚਾਦਰ, ਰੰਗ ਡਿਜ਼ਾਈਨ ਜਿੰਨੇ ਮਰਜ਼ੀ।
ਕੋਈ 600 ਨਹੀਂ, ਕੋਈ 700 ਨਹੀਂ, ਲੈ ਜਾਓ 250 ਰੁਪਏ ਦਾ ਸੂਟ, 250 ਰੁਪਏ ਦਾ ਸੂਟ ਲੈ ਜਾਓ, 250 ਰੁਪਏ ਦਾ ਸੂਟ ਲੈ ਜਾਓ। ਰੰਗ ਬਹੁਤ ਦਵਾਂਗੇ, ਉਹ ਪ੍ਰਿੰਟ ਬਹੁਤ ਦਵਾਂਗੇ।
ਇੱਕੋ ਬਲੋਕ ਪ੍ਰਿੰਟ ਦੁਪੱਟੇ ਨਾਲ ਪੂਰਾ ਸੂਟ ਲੈ ਜਾਓ 5 ਮੀਟਰ 250 ਰੁਪਏ ਦਾ, 250 ਰੁਪਏ ਦਾ ਗਰਮੀਆਂ ਵਾਲਾ ਸੂਟ। ਓਏ ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਦੁਪੱਟੇ ਦੇ ਨਾਲ 250 ਰੁਪਏ ਦਾ ਸੂਟ ਪਿਓਰ ਦੁਪੱਟਾ ਲਾ ਕੇ।
ਹੋ ਜੀ 31 ਮਾਰਚ ਤੋਂ ਪਹਿਲਾਂ ਪਹਿਲਾਂ ਆ ਜਾਓ, ਵੱਡੇ ਫਾਇਦੇ ਕਰਾਂਗੇ। ਜਿਹੜੇ ਬਾਜ਼ਾਰ 'ਚ ਮਿਲਦੇ 8-800 9-900 ਰੁਪਏ ਦੇ, ਲੈ ਜਾਓ 350 ਦਾ ਸੂਟ, 350 ਰੁਪਏ ਦਾ ਸੂਟ ਦੇ ਰਹੇ ਆ। ਕਢਾਈਆਂ ਕੱਢੀਆਂ, ਨਵੇਂ ਨਵੇਂ ਰੰਗ, ਨਵੇਂ ਨਵੇਂ ਡਿਜ਼ਾਈਨ, ਇੱਕ 1000 ਵਾਲਾ 350 ਚ ਲੈ ਜਾਓ।
ਆ ਜਾਓ ਬਾਘੇ ਪੁਰਾਣੇ, ਸਟਾਕ ਕਲੀਅਰ, ਸੇਲ ਲੱਗੀ, 350 ਰੁਪਏ ਦਾ ਕਢਾਈ ਵਾਲਾ ਸੂਟ ਚੱਕੋ ਜੀ।
ਦੇਖੋ ਜੀ, ਰੇਟ ਲਿਖ ਲਿਖ ਕੇ ਲਾਤਾ, ਜਿਹੜਾ 11-1200 ਦਾ designer suits ਅਸੀਂ ਦਵਾਂਗੇ 500 ਰੁਪਏ ਦਾ, 500 ਰੁਪਏ 'ਚ ਸੂਟ ਦਵਾਂਗੇ। ਪ੍ਰੋਪਰ ਫੋਟੋਆਂ ਵਾਲੇ ਪੀਸ, ਬੁਟੀਕਾਂ ਵਾਲੇ ਪੀਸ, 12-1200 ਵਾਲਾ 5-500 ਚ ਲੈ ਜਾਓ, 5-500 ਚ ਦੁਪੱਟੇ ਨਾਲ ਦਵਾਂਗੇ।
ਦੇਖੋ ਜੀ ਸੂਤੀ ਕੱਪੜਾ, ਪਿਓਰ ਸੂਤੀ, ਬਾਜ਼ਾਰਾਂ 'ਚ 12 12 16, ਚੱਕੋ 1000 1000 ਰੁਪਏ ਦੇ ਵਿੱਚ।
ਪੂਰਾ ਸਟਾਕ ਫਰੈਸ਼ ਸਟਾਕ ਦੇ ਉੱਤੇ ਲਾਤੀ ਬਹੁਤ ਵੱਡੀ ਸੇਲ। ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਲੈਣਾ 20-20 ਹਜ਼ਾਰ ਦਾ ਕੱਪੜਾ, ਅਸੀਂ ਦਵਾਂਗੇ 7-8 ਹਜ਼ਾਰ 'ਚ। ਉਹ ਕੁੜੀਆਂ ਚਿੜੀਆਂ ਲਈ ਸੋਹਣੇ ਸੋਹਣੇ ਸੂਟ ਆ ਗਏ ਆ, ਮਿਡਲ ਏਜ ਲਈ ਭੂਆ ਤਾਈਆਂ ਚਾਚੀਆਂ ਲਈ ਆ ਗਏ ਆ।
ਆ ਚੱਕੋ, ਆ ਗਿਆ ਲੇਲਣ ਦਾ ਕੱਪੜਾ। ਓਏ ਭਾਈ ਸਾਹਿਬ 35 3500 ਵਾਲੀ ਲੇਲਣ ਨਹੀਂ, ਚੱਕੋ 1750 ਰੁਪਏ ਦਾ ਸੂਟ ਚੱਕੋ ਜੀ।
ਆਹ ਦੇਖੋ, ਬਲੈਕ ਸੂਟ ਦੇ ਰਹੇ ਆ, ਪੇਂਟ ਵਰਕ ਹੋਇਆ, ਟੌਪ ਦਾ ਲਗਜ਼ਰੀ ਸੂਟ, ਬਹੁਤ ਸੋਹਣਾ ਦੁਪੱਟਾ, ਇਹ ਵੀ ਤੁਹਾਨੂੰ ਅਸੀਂ ਦੇ ਦਾਂਗੇ 1250 ਦੇ ਵਿੱਚ। ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਹਾਡੇ ਘਰ 'ਚ ਵਿਆਹ ਸ਼ਾਦੀ ਆ, ਤੁਸੀਂ ਦੇਣ ਲੈਣ ਲਈ ਕੱਪੜੇ ਲੈਣਾ, ਇੱਥੇ ਕੋਈ ਸ਼ਰਤ ਨਹੀਂ। ਭਾਵੇਂ ਇੱਕ ਇੱਕ ਸੂਟ ਲੈ ਜਾਓ, ਭਾਵੇਂ ਚਾਰ ਚਾਰ ਲੈ ਜਾਓ, ਭਾਵੇਂ ਇੱਕੋ ਹੀ ਤਰ੍ਹਾਂ ਦੇ ਦੋ ਦੋ ਲੈ ਜਾਓ, ਜਿੰਨੀ ਮਰਜ਼ੀ ਆਪਸ਼ਨ ਲੈ ਜਾਓ। ਦੇਖੋ ਲਗਜ਼ਰੀ ਚੀਜ਼ਾਂ ਬਹੁਤ ਰੇਟ ਘੱਟ ਕਰਤੇ ਆ। ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਤੁਸੀਂ ਬਾਘਾ ਪੁਰਾਣਾ ਬੱਸ ਸਟੈਂਡ ਤੇ ਆ ਜਾਓ, ਉੱਥੋਂ ਰਿਕਸ਼ੇ ਦੀ ਸਰਵਿਸ ਵੀ ਬਿਲਕੁਲ ਫ੍ਰੀ ਆ। ਤੁਸੀਂ ਰਿਕਸ਼ੇ ਵਾਲੇ ਭਰਾ ਨੂੰ ਕੋਈ ਰੁਪਈਏ ਦੇਣਾ।
100 ਰੁਪਏ ਦਾ ਪਲਾਜੋ ਸੂਟ ਦੇ ਰਹੇ ਆ, ਛੇਤੀ ਛੇਤੀ ਆ ਜਾਓ, ਬਾਘਾ ਪੁਰਾਣਾ ਮੋਗਾ ਰੋਡ ਤੇ ਆ ਜਾਓ। ਡਿਜ਼ਾਈਨਿੰਗ ਟੌਪ ਕਲਾਸ ਦੀ ਆ 250 ਰੁਪਏ ਦਾ ਪਿਓਰ ਕੈਂਬਰਿਕ ਦਾ ਸੂਟ ਦੇ ਰਹੇ ਆ, ਜਿਹੜਾ ਬਾਜ਼ਾਰਾਂ 'ਚ 5-500 ਦਾ। ਰੰਗ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਜਿੰਨੇ ਮਰਜ਼ੀ। ਆਹ ਚੱਕੋ ਪਿਓਰ ਕੈਮਰਿਕ ਦਾ ਸੂਟ, ਬਾਜ਼ਾਰਾਂ 'ਚ 8-800 ਦਾ, ਚੱਕੋ 400 ਰੁਪਏ ਦਾ। ਇਹਦੇ 'ਚ ਵੀ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ ਜੀ।
ਦੇਖੋ, ਕਿਸੇ ਦਰਜੀ ਕੋ ਜਾ ਕੇ ਪੁੱਛੋ, ਪਲਾਜੋ ਸੂਟ ਦੀ ਸਿਲਾਈ 300 400 ਰੁਪਏ ਲੈ ਲੈਂਦਾ। ਜਦੋਂ ਰੈਡੀ ਹੋ ਜਾਂਦਾ ਇਹ 5 5 6 600 ਰੁਪਏ ਦੇ ਵਿਕਦਾ, ਪਰ ਅਸੀਂ ਤੁਹਾਨੂੰ ਸਿਰਫ 100 ਰੁਪਏ ਦੇ ਵਿੱਚ ਰੈਡੀਮੇਡ ਪਲਾਜੋ ਸੂਟ ਦੇ ਰਹੇ ਹਾਂ। ਯਾਦ ਰੱਖਿਓ, ਸਿਰਫ 100 ਰੁਪਏ ਦੇ ਵਿੱਚ। 100 ਰੁਪਏ 'ਚ ਰੁਮਾਲ ਨਹੀਂ ਆਉਂਦਾ, ਤੁਹਾਨੂੰ ਅਸੀਂ ਰੈਡੀਮੇਡ ਪਲਾਜੋ ਸੂਟ ਦੇਣਾ। 31 ਮਾਰਚ ਤੋਂ ਪਹਿਲਾਂ ਵੱਡੇ ਫਾਇਦੇ Matu Shree Dastar Baghapurana Moga ਰੋਡ ਤੇ ਹੋਣੇ ਹੋਣੇ ਆ।